ਸੋਨੂੰ ਸੀਤੋਵਾਲ ਨੂੰ ਤੇ ਬੜਾ ਮਸ਼ਹੂਰ ਕੀਤਾ।
ਹਾਂਜੀ।
ਇਹ ਬੰਦੇ ਦੀ ਵੀ ਆਪਾਂ ਨਾ ਮਹਾਰਾਜ ਦੀ ਕਿਰਪਾ ਦੇ ਨਾਲ ਆਇਆ ਲੱਗ ਯਾਰ, ਆਪਾਂ ਗਰੀਬੀ ਇਹਦੀ ਸੱਚੇ ਪਾਤਸ਼ਾਹ ਜੇ ਕੱਟਦੇ ਵਿਚਾਰੇ ਦੀ ਇਹਦੀ, ਤੇ ਇੱਥੇ ਵੀ ਬਹੁਤ ਗਰੀਬੀ ਆ।
ਆਵੇ ਲੱਗ ਗਈਆਂ।
ਇਹ ਮਾਤੜ ਬੰਦਾ ਬਹੁਤ ਜ਼ਿਆਦਾ। ਹੁਣ ਤੁਹਾਨੂੰ ਗਾਣਾ ਸੁਣਾਉਂਗਾ, ਸੁਣਾ ਬਈ, ਮੇਰੇ ਮਗਰ ਬੋਲ।
ਹਾਂ, ਗਾਣਾ ਕਿਹੜਾ? ਚੱਲ।
ਕਦੇ ਤਾਂ ਹੱਸ ਬੋਲ
ਆ ਵੇ
ਵੇ, ਨਾ ਜਿੰਦ ਸਾਡੀ ਰੋਲ ਵੇ, ਵੇ ਆਜਾ ਦਿਲ ਜਾਨੀਆਂ, ਵੇ ਕਰ ਮਿਹਰਬਾਨੀਆਂ,
ਆਦਿਆ ਬਾਨੀਆ
ਨਾ ਦੁੱਖਾਂ ਸੰਗ ਤੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਠੀਕ ਆ।
ਕਦੀ ਤੇ ਹੱਸ ਬੋਲ
ਆਵਾ
ਵੇ, ਨਾ ਜਿੰਦ ਸਾਡੀ ਰੋਲ ਵੇ।
ਏ
ਹਾਏ ਆ ਵੇਖ ਲਓ, ਇਹ ਸੋਨੂੰ ਸੀਤੋਵਾਲ ਤੋਂ ਕਿਤੇ ਘੱਟ ਆ?
ਏ
ਬੋਲ ਉਹਨਾਂ ਮੈਂ ਘੱਟ ਆ ਕਿਤੇ?
ਨਹੀਂ ਨਹੀਂ, ਕਿਉਂ?
ਉਹਨਾਂ ਵੀਡੀਓ ਸ਼ੇਅਰ ਕਰੋ, ਕਰੋ ਲੋਕਾਂ ਨੂੰ ਵੀਡੀਓ ਸ਼ੇਅਰ ਕਰੋ, ਸ਼ੇਅਰ ਕਰੋ, Thank you ਕਰਦੇ ਨਾਲੇ।
ਕਿਹੜਾ ਵੀਡੀਓ ਚਾਲ ਕਰੋ, ਸ਼ੇਅਰ ਕਰੋ ਵੀਰ ਜੀ। Thank you, thank you ਵੀਰ ਜੀ, ਤੁਹਾਡਾ ਧੰਨਵਾਦ।
ਹੈਂ, thank you ਵੀਰ ਜੀ। ਸ਼ਹਿ ਆ ਬਾਜ਼ਾਰ ਆ ਨਾ, ਆ ਬਾਜ਼ਾਰ ਆ ਬੈਠੇ ਆ ਬੈਠੇ ਆਪਣੇ ਗਾਹਕ, ਕੀ ਇਹਨੂੰ ਕਹਿੰਦੇ ਹੁੰਦੇ ਆ, ਵੇ ਆ ਸੋਨ ਵਾਲੀ ਸੰਗਤ ਬੈਠੀ ਗਾੜੀ।
ਆ ਜਾਵਾ ਗਾਲੀ
ਇੱਧਰ ਆ ਵਿਆਹ ਹੋਣ ਲੱਗੇ ਪੈਲਸ ਦੇ ਵਿੱਚ।
ਆ ਇੱਥੇ ਹੀ ਵੱਜਣੇ ਆ।
ਸੁਣਾ ਦੇ ਹੋਰ ਕੋਈ ਗੀਤ।
ਕਿਹੜਾ?
ਰੋਂਦੀ ਕਰਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ।
ਆ ਆਵੇ
ਸੁਣਾ, ਰੋਂਦੀ ਕਰਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕ।
ਨੀਨੂ ਮੇਰੇ ਆਦੀ ਦੇ ਆ। ਚੰਗਾ ਰਾਜੂ, ਹੱਥ ਲਈ ਉਹਨੂੰ। ਉਦੋਂ ਚੱਲੀਏ ਤੇਰੇ ਪਿੰਡ ਨੂੰ ਫਿਰ ਆਪਾਂ ਹੁਣੇ ਗੱਡੀ ਦੇ।
ਨੀ ਜਦੋਂ ਪਹਿਲੀ ਲਾਮ ਪੜੀ ਨੀ ਉਦੋਂ ਧੁੱਪ ਨਿਕਲ ਗਈ ਮੇਰੀ।
ਹਾਂ, ਗੱਡੀ ਲਾ ਵਿੱਚ ਗਾਣੇ ਪੇੜ ਬੋਲਣਾ ਏ। ਚੱਲ ਚੱਲੀਏ ਘਰੇ, ਆਪਾਂ ਘਰੇ ਚੱਲੀਏ ਤੇਰੇ, ਚੱਲੀਏ।
ਆ- ਆਇਆ ਆਇਆ, ਤੈਨੂੰ ਤੈਨੂੰ ਮਸ਼ਹੂਰ ਕਰ ਦੇਣਾ ਆਪਾਂ ਸੋਨੂੰ ਸੀਤੋ ਵਾਲਿਆਂ ਨੂੰ।
ਉਹ ਚੱਲ ਚੱਲੀ ਤੇਰੇ ਘਰੇ।
ਨਹੀਂ, ਪਹਿਲਾਂ ਦੱਸ, ਘਰੇ ਬਾਅਦ ਜਾਂਦੇ ਆ, ਤੂੰ ਦੱਸ ਪਹਿਲਾਂ ਮਸ਼ਹੂਰ ਹੋਣਾ ਹੀ।
ਇੱਥੇ ਆ, ਇੱਥੇ ਆ, ਇੱਥੇ ਬਣਾ ਵੀਡੀਓ, ਮੇਰੀ ਬਣਾ ਗੱਡੀ ਨਾ।
ਵੀਡੀਓ ਗੱਡੀ ਨਾ ਬਣਾਵਾਂ? ਤੂੰ ਗੱਡੀ 'ਚ ਬਹਿ, ਤੈਨੂੰ ਬਾਹਰ ਖੜਦਾ ਮੈਂ।
ਹਾਂ
ਬਹਿ ਜਾ ਗੱਡੀ ਗੱਡੀ 'ਚ ਬਹਿ ਜਾ। ਯਾਰ ਬੰਦਾ ਯਾਰ ਭੋਲਾ ਵਾ, ਮੈਂ ਤਾਂ ਅੱਜ ਹਿਸਾਬ ਲਾਇਆ ਥੋੜਾ ਜਿਹਾ ਨਾ, ਮਤਲਬ ਸੌ ਜਾਂ
ਆਹ ਆਹ ਵੀਡੀਓ ਤੇ ਬਣਾਈ ਹੈ ਆਪਾਂ ਵੀ।
ਪੰਦਰਾਂ ਵੀਹ ਪਰਸੈਂਟ ਮੈਨੂੰ ਲੱਗਦਾ ਬੰਦਾ ਸਾਡਾ ਹੈਗਾ ਨਾ ਠੀਕ ਹੈ, ਪਰ ਸੋਨੂੰ ਸੀਤੋਵਾਲ ਵਾਲੇ ਨਾਲੋਂ ਤਾਂ ਸੌ ਗੁਣਾ ਚੰਗਾ ਬੰਦਾ ਹੈ।
ਹਾਂ, ਕਿੱਥੇ ਜਾਣਾ ਹੁਣ ਆਪਾਂ?
ਦੱਸ ਅਣਮੂੰਹ ਕਰ ਓਏ, ਅਣਮੂੰਹ ਕਰ, ਸੁਣਾ ਕੋਈ ਗਾਣਾ ਗੁਣਾ ਸੁਣਾ।
ਚਲਾ ਗਾਣਾ ਜਾਂ ਤੇ ਗੱਡੀ ਦੇ ਮੋੜ ਫੇਰ ਹੀ ਆਪਾਂ ਜਾਵਾਂ ਉੱਧਰ ਨੂੰ।
ਗੱਡੀ ਮੋੜਾ ਪਹਿਲਾਂ ਲਓ ਸਰਦਾਰ ਜੀ, ਲਓ ਸਰਦਾਰ ਜੀ।
ਹਾਂ, ਗੱਡੀ ਮੋੜ ਕੇ।
ਸੋਨੂੰ ਸੋਨੂੰ ਸੀਤੋਵਾਲ ਨੂੰ ਫੇ- ਜਾਣਦਾ?
ਹਾਂ, ਉਹਦੇ ਉਹਨੂੰ ਕਿ ਚੱਲੀ ਉਹਦੇ ਉਹਦੇ
ਸੋਨੂੰ ਸੀਤੋਵਾਲ ਨੂੰ ਫੇਲ ਕਰਨਾ ਹੀ। ਬੋਲ ਬੋਲ ਬੋਲ, ਪਹਿਲਾਂ ਸੋਨੂੰ ਸੀਤੋਵਾਲ ਨੂੰ ਫੇਲ ਕਰਨਾ ਆਪਾਂ।
ਚੱਲ ਜਾ ਤੂੰ ਬੋਲ।
ਬੋਲ ਕੋਈ, ਤੂੰ ਕਹ ਢੂਆ ਪਾੜ ਦਾਂਗੇ ਸੋਨੂੰ ਸੀਤੋਵਾਲ ਦਾ, ਢੂਆ ਪਾੜ ਦਾਂਗੇ।
ਤੂੰ ਤੋੜ ਪਾ ਦੇ, ਤੂੰ ਆ ਤੂੰ ਆ ਪਾ ਦਾ ਉਹਦਾ।
Thank you ਨਾਲੇ ਤੇ thank you.
ਠੇਕੂ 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 ਠੋਕੋ ਠੇਕੂ ਕਰੋ, ਠੇਕੂ ਠੇਕੂ।
ਠੋਕੋ ਠੋਕੋ ਨਹੀਂ, thank you, thank you, thank you, thank you. Video share ਕਰ ਦੋ, ਕਮਾਲ ਹੋ ਗਈ ਆ।
ਵੀਡੀਓ ਸ਼ੇਅਰ ਕਰ ਦੋ। ਹਾਲ ਹੋ ਗਈ ਆ।
ਤੇ ਜਿਹੜਾ ਗੀਤ ਆਖਿਆ ਸੁਣਾ।
ਆ ਗੀਤ ਗਾ ਚੱਲ ਘਰੇ ਜਾਂਦੇ ਜਾਂਦੇ ਜਿਹੜੇ ਘਰੇ ਨਾ ਚਾਹ ਪੀਵਾਂਗੇ ਆਪਾਂ ਦੋਵੇਂ ਆਰਾਮ ਦੇ ਨਾ ਨਾ ਵਾ ਕੇ ਤੇਰੇ ਨਾਲ ਤੋੜਿਆ।
ਵੇ ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਰੀਬਣਾ ਵਾਲੀ। ਕਿਹੜਾ ਕਿਹੜਾ ਗੀਤ ਆ?
ਜਾ ਤੇਰੀ ਤੇਰੇ ਪਿੰਡ ਅੱਜ ਆਪਾਂ ਤੇਰੇ ਘਰੋਂ ਗਏ ਵੇ ਮੇਰੇ ਤੇਰੇ ਦੇ
ਹਾਏ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ।
ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਕਿਉਂ ਦਾ।
ਮੇਰੇ ਦਾ ਅੱਗੇ ਵੇ ਦਾ ਨਹੀਂ, ਬਾਹਰ ਆਓ।
ਬਾਹਰ ਆ ਓਏ। ਉਹਨੇ ਕਿਹਾ ਬਾਹਰ ਆ ਓਏ। ਉਹਨਾਂ ਸਰਦਾਰ ਜੀ ਹੋਣੀ ਆਏ ਆ, ਤੂੰ ਨਾ ਉਤਰੀ, ਆਪੇ ਆਊਗਾ ਮਿਲਣ। ਉਹਨੇ ਕਿਹਾ ਉਹਨੇ ਕਿਹਾ ਬਾਹਰ ਆ।
ਹਾਂ ਵੀਰ ਜੀ,
ਉਹ ਵੀਰ ਜੀ ਨੇ ਦਬਕਾ ਮਾਰੀ ਜਾਂਦਾ, ਬਾਹਰ ਆ ਬਾਹਰ ਓਏ, ਤੈਨੂੰ ਬੁਲਾਉਣ ਕੌਣ ਡਿਆ?
ਬਾਹਰ ਆਓ ਵੀਰ ਜੀ, ਕੀ ਹਾਲ ਆ? ਹੋਰ ਕਿੱਦਾਂ ਵੀਰ ਜੀ?
ਤੈਨੂੰ ਬੁਲਾਉਣ ਕੌਣ ਡਿਆ?
ਟਾਈਮ ਨਹੀਂ ਨਹੀਂ ਮੈਂ ਆ ਗਿਆ ਸਰੇ
ਤੈਨੂੰ ਇੰਨਾ- ਇੰਨਾ ਟਾਈਮ ਗੁਰੂਆ। ਸੋਨੂ ਸੀਤੋਵਾਲ, ਆਪਾਂ ਚਲੋ ਹੁਣ ਵੀਡੀਓ ਚ ਬਣਾਈ ਦੇਣਾ ਵੀਡੀਓ। ਸੋਨੂ ਸੀਤੋਵਾਲ ਨੂੰ ਫੇਲ ਕਰਨਾ ਹੀ, ਇਸ ਬੰਦੇ ਦੀ ਆਪਾਂ ਚੜ੍ਹਾਈ ਕਰਾਉਣੀ ਕਿਸੇ ਹਿਸਾਬ ਨਾਲ ਵੀ, ਪਰ ਕਰਾਉਣੀ ਆਪਾਂ ਨਹੀਂ ਕੀ ਕਰਾਉਣੀ, ਸੱਚੇ ਪਾਤਸ਼ਾਹ ਨੇ ਆ, ਬਾਬੇ ਸੁਰਜਨ ਸਾਹਿਬ ਨੇ ਕਿਰਪਾ ਕਰਨੀ ਹੈ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰਨੀ, ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕਰਨੀ ਆ।
ਆਹੋ ਕੋਈ ਨਾ, ਏਦਾਂ ਵੀਡੀਓ ਬਾਵੇ ਗੱਲਾਂ ਬਣਾ ਬਣਾ ਕੇ ਨਾ ਹੂੰ
ਇਹਦੇ ਨਾਲ ਨਾਲ ਆਪਾਂ ਝੂਠ ਨਹੀਂ ਮਾਰਨਾ। ਹੋ ਸਕਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਹੋਰ ਤਰੱਕੀ ਬਹੁਤ ਜ਼ਿਆਦਾ ਕਰਦੇ ਇਹ ਬੰਦੇ ਨਾਲ ਨਾਲ।
ਤਿੰਨ ਚਾਰ ਬਣਾ ਕੇ ਕਲਿੱਪ ਨਿੱਕੇ ਨਿੱਕੇ ਪਾਈ ਜਾ, ਪਾਈ ਜਾ ਕਰ, ਗੱਲਾਂ ਹੀ ਕਰ ਕਰ ਨਾ ਥੱਥੀਆਂ ਹੀ ਉਹ ਥੱਥੀਆਂ ਹੀ ਕਰਾਇਆ ਕਰ ਗੱਲਾਂ ਤੂੰ।
ਤਿੰਨ ਚਾਰ ਕੀ, ਮੈਂ ਆ- ਉਹ ਆਂਦਾ ਮੈਂ ਹੀ ਤੇਰੇ ਨਾਲ ਕਰਨਾ। ਨਹੀਂ, ਉਹ ਆਂਦਾ ਮੇਰੇ ਉਹ ਯਾਰ ਹੈਗੇ ਹੀ ਯਾਰ, ਕਰਦਾ ਇਦਾਂ ਦੀਆਂ।
ਬਸ ਬਸ ਠੀਕ ਆ, ਉਹ
ਹਾਂ
ਉਹਨੇ ਕਰਨੀਆਂ ਕੀ ਆ, ਉਹ ਕਰਦਾ ਹੀ ਦੱਸ ਸੁਣ ਲਈ ਭਾਵੇਂ ਇੱਧਰ ਰੱਖੀ।
ਜਿਸ ਤਰ੍ਹਾਂ ਥੱਥੀਆਂ ਹੀ ਨਹੀਂ।
ਚੱਲ ਬੋਲ। ਕਦੇ ਤਾਂ ਹੱਸ ਬੋਲ ਵੇ,
ਆਵੇ
ਹਾਂ,
ਨਾ ਜਿੰਦ ਸਾਡੀ ਰੋਲ
ਸਾਡੀ ਹੋਰ ਵੇ।
ਐਨਕਾਂ ਉਨਕਾਂ ਲਾ ਲਿਆ ਕਰ ਮੱਥੇ ਤੇ।
ਵੇ।
ਸਹੀ ਆ, ਚੱਲੀਏ ਘਰੇ।
ਵੇ ਤੇਰੇ ਨਾਲ ਲਾ ਕੇ, ਵੇ ਰੋਣਾ ਪੱਲੇ ਪਾ ਕੇ,
ਆਵੇ ਤੇ ਕੇ ਬਾਵੇ ਤੇਰੇ ਡੱਟ ਮੋਰ ਵੇ,
ਮੈਂ ਫਸੀ ਅਨਪੋਲ ਵੇ, ਨਾ ਜਿੰਦ ਸਾਡੀ
ਬਸ ਇਸ ਤਰ੍ਹਾਂ ਦੀ
ਤੇਰੇ ਡਾਡੀ ਹੋਰ ਵੇ, ਚੱਲੀ ਤੇਰੇ ਘਰੇ ਤੇ ਮਾਰ ਵੇ ਵੇ ਸਾਡੀ ਦੀ
ਰੋਲ ਵੇ। ਉੱਚੀ। ਕਦੇ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ
ਸੰਗੀ ਦਾ ਸੰਗਣਾ ਕੋਈ ਨਹੀਂ।
ਮਾਰ।
ਰੋਲ ਵੇ।
ਆ ਚਲੀ ਬਹਿ ਗੱਡੀ ਬਹਿ, ਚਲੀ ਤੇ ਘਰੇ ਚੱਲੀਏ, ਉਹ ਘਰੇ ਚੱਲੀਏ।
ਮੋਟਰਸਾਈਕਲ।